ਖੁਲਾਸੇ ਕਰਦੀ ਸਬ ਕਮੇਟੀ ਦੀ ਰਿਪੋਰਟ। ਰਿਪੋਰਟ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਤੇ ਕਾਰਵਾਈ, ਨਾ ਜਾਂਚ ਵਿੱਚ ਸਹਿਯੋਗ, ਨਾ ਬਿਆਨਾਂ ਤੇ ਕੰਟਰੋਲ। ਗਿਆਨੀ ਹਰਪ੍ਰੀਤ ਸਿੰਘ ਖਿਲਾਫ ਸ਼ਿਕਾਇਤ ਮਿਲੀ ਤਾਂ ਉਸ ਤੋਂ ਬਾਅਦ ਸਬ ਕਮੇਟੀ ਬਣਾ ਕੇ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਤੇ ਕਾਰਵਾਈ ਹੋਈ ਅਤੇ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਬਣੀ ਸਬ ਕਮੇਟੀ ਦੀ ਰਿਪੋਰਟ ਦੀ ਕਾਪੀ ਸਾਹਮਣੇ ਆਈ, ਜਿਸ ਵਿੱਚ ਕਾਫੀ ਗੰਭੀਰ ਇਲਜ਼ਾਮ ਲੱਗੇ। ਰਿਪੋਰਟ ਮੁਤਾਬਿਕ ਗਿਆਨੀ ਹਰਪ੍ਰੀਤ ਸਿੰਘ ਸਬ ਕਮੇਟੀ ਨੂੰ ਮਿਲਣ ਤੋਂ ਹੀ ਇਨਕਾਰੀ ਰਹੇ। ਦੋ ਫਰਵਰੀ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੂੰ ਫੋਨ ਕੀਤਾ ਗਿਆ, ਚਾਰ ਫਰਵਰੀ ਨੂੰ WhatsApp ਰਾਹੀਂ ਪੱਤਰਿਕਾ ਭੇਜੀ ਗਈ ਅਤੇ ਉਸ ਤੋਂ ਬਾਅਦ ਬਲੂ ਡਾਟ ਤੋਂ ਇੱਕ ਕੋਰੀਅਰ ਵੀ ਕੀਤਾ ਗਿਆ, ਪਰ ਬਾਵਜੂਦ ਉਸ ਦੇ ਗਿਆਨੀ ਹਰਪ੍ਰੀਤ ਨਹੀਂ ਮਿਲੇ। ਪੰਜ ਪਿਆਰਿਆਂ ਨੂੰ ਤਖਤ ਸਾਹਿਬ ਤੇ ਸੱਦ ਕੇ ਫਸੀਲ ਤੋਂ ਪੰਦਰਾਂ ਵੀਹ ਮਿੰਟ ਕੀਰਤਨ ਰੁਕਵਾ ਕੇ ਉਹਨਾਂ ਨੇ ਨਿੱਜੀ ਸਪਸ਼ਟੀਕਰਨ ਦਿੱਤਾ, ਜਿਸ ਨੂੰ ਦੇਣਾ ਸਬ ਕਮੇਟੀ ਦੇ ਮੁਤਾਬਿਕ ਉਚਿਤ ਨਹੀਂ ਸੀ। ਪੰਜ ਪਿਆਰਿਆਂ ਨੇ ਵੀ ਇਸ ਤਰ੍ਹਾਂ ਸਪਸ਼ਟੀਕਰਨ ਦੇਣ ਨੂੰ ਉਚਿਤ ਨਹੀਂ ਮੰਨਿਆ। ਸਬ ਕਮੇਟੀ ਮੁਤਾਬਿਕ ਪਤਿਤ ਚਰਨਜੀਤ ਚੰਨੀ ਦੇ ਪੁੱਤਰ ਦੇ ਆਨੰਦ ਕਾਰਜ ਵਿੱਚ ਅਰਦਾਸ ਕਰਨਾ ਹੋਵੇ ਜਾਂ ਫਿਰ ਰਾਘਵ ਚੱਢਾ ਦੀ ਮੰਗਣੀ ਵਿੱਚ ਜਾ ਕੇ ਹੀਰੋਇਨਾਂ ਨੂੰ ਮਿਲਣਾ, ਇਹ ਸਾਰਾ ਕੁਝ ਸਿੰਘ ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ। ਸਬ ਕਮੇਟੀ ਨੇ ਰਿਪੋਰਟ ਵਿੱਚ ਇਹ ਵੀ ਕਿਹਾ ਕਿ ਵਲਟੋਹਾ ਤੇ ਆਪਣੀ ਧੀ ਬਾਰੇ ਲਾਏ ਇਲਜ਼ਾਮਾਂ ਦੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਸਬੂਤ ਨਹੀਂ ਦਿੱਤੇ। ਬਿਨਾਂ ਸਬੂਤ ਅਜਿਹੇ ਇਲਜ਼ਾਮ ਇੱਕ ਅੰਮ੍ਰਿਤਧਾਰੀ ਸਿੱਖ ਦੀ ਕਿਰਦਾਰ ਕੁਸ਼ੀ ਕਰਨ ਦੇ ਬਰਾਬਰ ਹੈ। ਨਾਲ ਹੀ ਕਮੇਟੀ ਨੇ ਆਪਣੀ ਜਾਂਚ ਰਿਪੋਰਟ ਵਿੱਚ ਇਹ ਵੀ ਪਾਇਆ ਹੈ ਕਿ ਅੰਮ੍ਰਿਤਪਾਲ ਵੱਲੋਂ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਵਿੱਚ ਲਿਜਾਉਣ ਦੇ ਮਾਮਲੇ ਵਿੱਚ ਵੀ ਗਿਆਨੀ ਹਰਪ੍ਰੀਤ ਨੇ ਬਣਦੀ ਕਾਰਵਾਈ ਨਹੀਂ ਕੀਤੀ। ਇਸ ਤੋਂ ਇਲਾਵਾ ਭਗਵੰਤ ਮਾਨ ਦੇ ਦੂਜੇ ਵਿਆਹ ਦੇ ਸਮੇਂ ਸਿਕਿਉਰਿਟੀ ਵੱਲੋਂ ਜੁੱਤੀਆਂ ਪਾ ਕੇ ਉਹਨਾਂ ਦੀ ਰਿਹਾਇਸ਼ ਤੇ ਜਾ ਰਹੀ ਪਾਲਕੀ ਸਾਹਿਬ ਦੀ ਚੈਕਿੰਗ ਕੀਤੀ ਗਈ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਕਾਰਵਾਈ ਨਹੀਂ ਕੀਤੀ। ਰਿਸ਼ਤੇਦਾਰ ਗੁਰਪ੍ਰੀਤ ਸਿੰਘ ਵੱਲੋਂ ਦੋ ਹਜ਼ਾਰ ਸੱਤ ਵਿੱਚ ਉਹਨਾਂ ਦੀ ਪਤਨੀ ਨਾਲ ਗਿਆਨੀ ਹਰਪ੍ਰੀਤ ਦੇ ਨਾਜਾਇਜ਼ ਸੰਬੰਧਾਂ ਬਾਰੇ ਇੱਕ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੇ ਫਲਾਈਂਗ ਵਿਭਾਗ ਵੱਲੋਂ ਰਿਪੋਰਟ ਵੀ ਤਿਆਰ ਕੀਤੀ ਗਈ। ਸਬ ਕਮੇਟੀ ਮੁਤਾਬਿਕ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਰਸੂਖ ਦਾ ਇਸਤੇਮਾਲ ਕਰਦੇ ਇਸ ਰਿਪੋਰਟ ਤੇ ਕਾਰਵਾਈ ਨਹੀਂ ਹੋਣ ਦਿੱਤੀ, ਸਗੋਂ ਕਾਰਵਾਈ ਕਰਨ ਦੀ ਥਾਂ ਆਪਣੇ ਸਹੁਰਿਆਂ ਵੱਲੋਂ ਸ਼ਿਕਾਇਤ ਕਰਵਾ ਕੇ ਗੁਰਪ੍ਰੀਤ ਸਿੰਘ ਨੂੰ ਜੇਲ੍ਹ ਵੀ ਭੇਜ ਦਿੱਤਾ। ਸਬ ਕਮੇਟੀ ਦਾ ਇਹ ਵੀ ਮੰਨਣਾ ਹੈ ਕਿ ਗੁਰਪ੍ਰੀਤ ਵੱਲੋਂ ਲਾਏ ਨਾਜਾਇਜ਼ ਸੰਬੰਧਾਂ ਬਾਰੇ ਇਲਜ਼ਾਮ ਸਿੰਘ ਸਾਹਿਬ ਤੇ ਲੱਗਣਾ ਉਚਿਤ ਨਹੀਂ।
ਨਾਲ ਹੀ ਸਬ ਕਮੇਟੀ ਨੇ ਜਾਂਚ ਰਿਪੋਰਟ ਵਿੱਚ ਵਿਦੇਸ਼ ਯਾਤਰਾਵਾਂ ਦੌਰਾਨ ਇੱਕ ਔਰਤ ਨੂੰ ਆਪਣੇ ਨਾਲ ਲੈ ਕੇ ਜਾਣ ਨੂੰ ਵੀ ਉਚਿਤ ਨਹੀਂ ਮੰਨਿਆ। ਨਤੀਜੇ ਵਜੋਂ ਸਬ ਕਮੇਟੀ ਨੇ ਕਿਹਾ ਕਿ ਉਹ ਮਹਿਸੂਸ ਕਰਦੀ ਹੈ ਕਿ ਸਿੰਘ ਸਾਹਿਬ ਤੇ ਲੱਗੇ ਉਕਤ ਇਲਜ਼ਾਮਾਂ ਦੇ ਤਹਿਤ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ।
ਕੀ? ਹਾਂਜੀ, ਉਹ ਉਸ ਉਹ ਜਿਹੜੀ ਸਬ ਕਮੇਟੀ ਦੀ ਰਿਪੋਰਟ ਹੈ ਜਿਹੜੀ, ਉਹ ਪ੍ਰਵਾਨ ਕਰ ਲਈ ਗਈ ਆ।
ਕੀਤੀਆਂ ਗਈਆਂ ਨੇ।
ਉਹਨਾਂ ਦੀਆਂ ਵੇਖੋ ਸੇਵਾਵਾਂ ਜਿਹੜੀਆਂ ਨੇ, ਉਹਨਾਂ ਨੂੰ ਉਹ ਤੋਂ ਫਾਰਗ ਕਰ ਦਿੱਤਾ ਗਿਆ।
ਪੜਤਾਲੀਆ ਕਮੇਟੀ ਨੇ ਕੀ ਜਾਂਚ ਕੀਤੀ ਹੈ ਜੀ, ਕੀ ਪਾਇਆ ਗਿਆ ਉਹਦੇ ਵਿੱਚ?
ਇਹ ਇਹ ਮੈਂ ਇਹ ਤੁਹਾਨੂੰ ਤੁਹਾਨੂੰ ਬਾਅਦ ਚ ਅਸੀਂ, ਇਹ ਪਹਿਲਾਂ ਹੀ ਜਿਹੜੇ ਉੱਥੇ ਸੇਵਾ ਨਿਭਾ ਰਹੇ ਨੇ, ਉਹ ਸੇਵਾ ਨਿਭਾਉਣਗੇ।
ਹੋਰ ਕਿਹੜੇ ਕਿਹੜੇ ਮੁੱਦੇ? ਜਗਤਾਰ ਸਿੰਘ ਨੇ, ਗ੍ਰੰਥੀ ਸਿੰਘ ਨੇ।
ਹਾਂਜੀ ਹਾਂਜੀ, ਉਹ ਸੇਵਾ ਨਿਭਾਉਣਗੇ। ਮਿਹਰਬਾਨੀ।
ਇਲਜ਼ਾਮ ਗੰਭੀਰ ਨੇ, ਕਾਰਵਾਈ ਹੋਈ। ਇਸ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਕਈ ਵੀਡੀਓ ਵੀ ਜਾਰੀ ਕੀਤੀਆਂ। ਇਸ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਨਾਲ ਗੱਲਬਾਤ ਦੀਆਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਕਈ ਵੀਡੀਓ ਵੀ ਜਨਤਕ ਹੋਈਆਂ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਗੁਰਪ੍ਰੀਤ ਸਿੰਘ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ। ਸਬ ਕਮੇਟੀ ਨੇ ਰਿਪੋਰਟ ਵਿੱਚ ਸਾਫ਼ ਕਿਹਾ ਹੈ ਕਿ ਇਲਜ਼ਾਮਾਂ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਿੰਘ ਸਾਹਿਬ ਦਾ ਰੁਤਬਾ ਇੰਨਾ ਵੱਡਾ ਹੈ ਕਿ ਅਜਿਹੇ ਇਲਜ਼ਾਮਾਂ ਦੀ ਆਂਚ ਵੀ ਸਿੱਖ ਮਰਿਆਦਾਵਾਂ ਦੇ ਘਾਣ ਦੇ ਬਰਾਬਰ ਹੈ। ਇਸੇ ਤਹਿਤ ਹੀ ਉਹਨਾਂ ਨੂੰ ਅਹੁਦੇ ਤੋਂ ਫਾਰਗ ਕੀਤਾ ਗਿਆ ਹੈ ਅਤੇ ਹੁਣ ਉਹਨਾਂ ਦੀ ਥਾਂ ਤੇ ਗਿਆਨੀ ਜਗਤਾਰ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਕਾਰਜਕਾਰੀ ਜਥੇਦਾਰ ਦਾ ਅਹੁਦਾ ਸੌਂਪਿਆ ਗਿਆ ਹੈ। ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ, P T C news.